ਮੈਂ ایہو جیہاں بندیاں نوں ਸਤਿ ਸ੍ਰੀ ਅਕਾਲ ਕਰਨੀ ਸਿਖਾ ਤੀ جیہڑے کسے نوں بلا کے ਰਾਜ਼ੀ نہیں سن۔ اوہ مینوں دوروں ویکھ کے ہتھ جوڑ کے، "بھا جی، ਸਤਿ ਸ੍ਰੀ ਅਕਾਲ۔" ਆਹندا، "کچھ تو لے سبق میرے تجربے سے اے رقیب، 2-4 سال تجھ سے پھر بھی بڑا ہوں میں۔" جیہڑا بندہ بیٹا کلیاں رہنا سکھ گیا نا، اوہ ਜ਼ਿੰਦਗੀ جیون دی جاچ سکھ گیا۔ میں تنہائی میں بھی تنہا نہیں ہوتا، میں اپنے سے بات کرتا ہوں۔ اچھا۔ تو زمانے سے بات کرتا ہے۔ ہاں۔ تو زمانے سے بات کرتا ہے، میں خاموشی سے بات کرتا ہوں۔
اوئے ہوئے۔
تسیں کسے دا ہتھ دھکے نال نہیں پھڑ سکدے۔ جے دوجے پاسے محبت نال ہتھ کوئی اگے کرے گا نا، تے تاں ہی تسیں اوہدا ہتھ پھڑ سکدے۔ بساطِ عشق میں کون جیتنا نہیں چاہتا؟ ہاں۔ بساطِ عشق میں کون جیتنا نہیں چاہتا، یہ الگ بات ہے، جیتنے کے گر نہیں آتے۔ ہاں۔ جنہاں دی بڑی باریک نظر ہے، اوہ تے بندے ٹردے دا وی اسیسمنٹ کر لیندے، بندہ کس اوقات دا مالک ہے۔ تے کئی واری ہوندا ہے، تسیں کڈا وڈا وقت اپنی زندگی دا اک بندے نال گزار لیندے ہو، فیر تسیں فیر وی اوہنوں نہیں سمجھ سکدے۔ انداز بدل دیتا ہے ہر ایک بات کا ڈھنگ، ورنہ دنیا میں کوئی بات نئی بات نہیں۔ جدوں تسیں گل کرو، اس طرح کرو بئی اگلے دے دل تے چوٹ ہووے۔ تے جے ویسے منہ ڈنگا ٹیڈھا کر کے ہندی، ਪੰਜਾਬੀ، ਅੰਗਰੇਜ਼ੀ بولی جائے، تے اوہدا امپیکٹ ہی کوئی نہیں، تے فائدہ کی گل کرن دا؟ جنہیں آتا ہے تہذیبِ غم پہ پردہ رکھنا۔ ہاں۔ جنہیں آتا ہے تہذیبِ غم پہ پردہ رکھنا، ان کی آنکھوں میں کبھی آنسو نہیں آتے۔
آنسو نہیں آتے۔
تے میرے مطابق دنیا دی کوئی وی وڈی توں وڈی عدالت وی تہانوں اوڈی وڈی سزا نہیں دے سکدی جیہڑی تہاڈی روح تہانوں لعنتاں پاؤندی ہے۔ پر آہندے، دوسروں کو نصیحت، خود میاں فضیحت۔ اسیں گلاں بڑیاں کرنے آں۔
ٹھیک ہے۔
تے پر اسیں اوہناں چیزاں تے عمل نہیں کردے۔ اچھا، بچہ جد تہاڈے نال 2-4 دن اپنے گھر چ گل نہیں کردا، تسیں اپنے بچے دے کمرے چ جاؤ، جا کے اوہدی پٹھ تے ہتھ رکھو محبت نال۔ بچہ تاں تہاڈا ہی ہے نا، تہاڈا ہی خون ہے۔ اور اسیں گردوارہ صاحب جا کے وی اک دوجے نوں فتح نہیں بلاؤندے۔ ایہہ ساڈی کمزوری کتھے ہے؟ میں ہتھ جوڑ کے، میں آہندا ہتھ نہیں جوڑنے، میں دسو گٹے گوڈے وی جوڑو۔ میں گٹے گوڈے وی جوڑ لئے، میں اجے ہتھ وی جوڑ لئے، تے ہور دسو میں کی جوڑاں؟ اک پل بند کو ورگا، بند کو ورਗਾ ਸਾਲ۔
تیرا
جنہاں نوں توں پرسوں آکھیا، اوہناں دا کی حال؟
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੀ ਮੁਲਾਕਾਤ ਇੱਕ ਸ਼ਖਸ ਦੇ ਨਾਲ ਨਹੀਂ ਬਲਕਿ ਇੱਕ ਸ਼ਖਸੀਅਤ ਦੇ ਨਾਲ ਕਰਵਾਉਣ ਜਾ ਰਹੇ ਹਾਂ। ਮੇਰਾ ਦਾਅਵਾ ਹੈ ਕਿ ਅੱਜ ਦੀ ਇਹ ਇੰਟਰਵਿਊ ਚਾਹੇ ਕੋਈ ਬੱਚਾ ਦੇਖੇ, ਚਾਹੇ ਕੋਈ ਨੌਜਵਾਨ ਦੇਖੇ ਤੇ ਚਾਹੇ ਕੋਈ ਬਜ਼ੁਰਗ ਵੇਖੇ, ਇਸ ਇੰਟਰਵਿਊ ਤੋਂ ਬਾਅਦ ਜ਼ਿੰਦਗੀ ਜੀਣ ਦੇ, ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਦੇ ਹਜ਼ਾਰਾਂ ਦਰਵਾਜ਼ੇ ਖੁੱਲ੍ਹਣਗੇ। ਮੈਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਿਹਾ ਅੱਜ ਵਰਿੰਦਰ ਸਿੰਘ ਜੀ ਚੱਠਾ ਜੀ ਦੇ ਨਾਲ, ਕਿਉਂਕਿ ਉਹਨਾਂ ਨੂੰ ਖਾਸ ਤੌਰ ਦੇ ਉੱਤੇ ਉਸ ਸਬਜੈਕਟ ਦੇ ਵਿੱਚ ਮਹਾਰਤ ਹਾਸਲ ਹੈ, ਜਿਸ ਸਬਜੈਕਟ ਨੂੰ ਕਿਹਾ ਜਾਂਦਾ ਕਿ ਚਾਹੇ ਉਹ ਪਰਮਾਰਥ ਦਾ ਰਸਤਾ ਹੋਵੇ ਤੇ ਚਾਹੇ ਇਸ ਦੁਨੀਆਦਾਰੀ ਦਾ ਰਸਤਾ ਹੋਵੇ, ਇੱਕ ਦੂਜੇ ਦੇ ਨਾਲ ਰਾਬਤਾ ਵਧਾਉਣ ਦੇ ਵਿੱਚ ਜੋ ਅੱਜ ਅਸੀਂ ਲੈਕ ਮਹਿਸੂਸ ਕਰਦੇ ਹਾਂ, ਯਾਨੀ ਕਿ ਕਮਿਊਨੀਕੇਸ਼ਨ ਸਕਿੱਲ, ਬੋਲ ਚਾਲ ਦਾ ਤਰੀਕਾ ਕੀ ਹੋਣਾ ਚਾਹੀਦਾ, ਚਾਹੇ ਦੁਨੀਆ ਦਾ ਕੋਈ ਵੀ ਫੀਲਡ ਹੋਵੇ, ਉਹ ਬੰਦਾ ਕਾਮਯਾਬ ਹੁੰਦਾ ਹੈ ਜਿਹਨੂੰ ਚੰਗਾ ਬੋਲਣਾ ਆਉਂਦਾ ਹੈ, ਲਿਆਕਤ ਦੇ ਨਾਲ ਬੋਲਣਾ ਆਉਂਦਾ ਹੈ ਕਿ ਕੀ ਬੋਲਣਾ ਹੈਗਾ, ਕਿਵੇਂ ਬੋਲਣਾ ਹੈਗਾ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰ ਦਾ, ਤੇ ਫਿਰ ਉਸ ਤੋਂ ਬਾਅਦ ਅੱਜ ਦੀ ਜਿਹੜੀ ਗੱਲਬਾਤ ਹੈ ਬੜੀ ਦਿਲਚਸਪ ਹੋਣ ਵਾਲੀ ਹੈ। ਸਰ, ਸਭ ਤੋਂ ਪਹਿਲਾਂ ਜੀ ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਬੇਟਾ, ਸ਼ੁਕਰਗੁਜ਼ਾਰ ਮੈਂ ਤੁਹਾਡਾ।
ਜੀ ਸਰ, ਜਿਵੇਂ ਮੇਰੀ ਮੁਲਾਕਾਤ ਤੁਹਾਡੇ ਨਾਲ ਅਚਨਚੇਤ ਹੋਈ ਸੀ ਤੇ ਤੁਸੀਂ ਮੈਨੂੰ ਮਿਲੇ, ਮੈਂ ਤੁਹਾਨੂੰ ਜਾਣਦਾ ਨਹੀਂ ਸੀ, ਤੇ ਜਿਵੇਂ ਤੁਸੀਂ ਮਿਲੇ, ਤੁਸੀਂ ਦੋ ਚਾਰ ਗੱਲਾਂ ਇੱਦਾਂ ਦੀਆਂ ਕੀਤੀਆਂ, ਅਸੀਂ ਦੁਕਾਨ ਤੇ ਸਾਡੀ ਮੁਲਾਕਾਤ ਹੋਈ ਸੀ। ਸੋ ਇਹ ਜਿਹੜੀ ਹਰ ਇੱਕ ਇਨਸਾਨ ਦੇ ਵਿੱਚ ਇਹ ਜਿਹੜੀ ਚੀਜ਼ ਇਹ ਹੋਣੀ ਚਾਹੀਦੀ ਹੈ ਕਿ ਦੂਜਾ ਜਿਹੜਾ ਨਾਲ ਖੜ੍ਹਾ ਹੋਵੇ ਬੰਦਾ, ਉਹ ਤੋਂ ਮੁਤਾਸਰ ਵੀ ਹੋ ਜਾਵੇ, ਇੰਸਪਾਇਰ ਵੀ ਹੋ ਜਾਵੇ। ਇਹ ਜਿਹੜੀਆਂ ਚੀਜ਼ਾਂ ਅਸੀਂ ਅੱਜ ਕੱਲ੍ਹ ਲੈਕ ਕਰ ਰਹੇ ਹਾਂ ਜੀ, ਇਹਨੂੰ ਇੰਪਰੂਵ ਕਿੱਦਾਂ ਕਰਨਾ ਚਾਹੀਦਾ ਤੇ ਅਸੀਂ ਲੈਕ ਕਿੱਥੇ ਹੋ ਰਹੇ ਹਾਂ?
ਬੇਟੇ, ਸਭ ਤੋਂ ਵੱਡੀ ਗੱਲ ਸਾਡੀ ਇਹ ਜਿਹੜੀ ਤੁਸੀਂ ਗੱਲ ਕੀਤੀ, ਉਹ ਤੁਹਾਡੀ ਗੱਲ ਹੀ ਮੈਂ ਵੱਡੀ ਕਰਦਾ, it's lack of communication. ਅਸੀਂ ਇੱਕ ਦੂਜੇ ਆਮ ਫਿਰਦੇ ਹੋ ਨਾ, ਸੁਸਾਇਟੀ 'ਚ ਫਿਰਦੇ ਹੋ, ਸੜਕ ਤੇ ਮੂਵ ਕਰਦੇ ਹੋ, ਤੁਹਾਡੇ ਕੋਲ ਕਿੰਨੇ ਬੰਦੇ ਨਿਕਲਦੇ ਨੇ, ਖਾਸ ਕਰਕੇ ਦਸਤਾਰਧਾਰੀ?
ਜੀ।
ਹਾਲਾਂਕਿ ਗੁਰੂ ਸਾਹਿਬਾਨ ਦਾ ਫਰਮਾਨ ਹੈ ਵੀ ਹਰ ਸਿੱਖ ਦੂਜੇ ਸਿੱਖ ਨੂੰ ਫਤਿਹ ਜ਼ਰੂਰ ਬੁਲਾਵੇ, ਔਰ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਵੀ ਇੱਕ ਦੂਜੇ ਨੂੰ ਫਤਿਹ ਨਹੀਂ ਬੁਲਾਉਂਦੇ। ਇਹ ਸਾਡੀ ਕਮਜ਼ੋਰੀ ਕਿੱਥੇ ਹੈ? ਅਸੀਂ ਗੁਰਦੁਆਰੇ ਜਾਂਦੇ ਵੀ ਹਾਂ, ਅਸੀਂ ਕਥਾ ਵਾਚਕਾਂ ਦੀਆਂ ਕਥਾ ਵੀ ਸੁਣਨੇ ਹਾਂ ਔਰ ਉਹ ਐਗਜ਼ੈਂਪਲਸ ਵੀ ਦਿੰਦੇ ਨੇ, ਇਸ ਤਰ੍ਹਾਂ ਜੀ, ਇਸ ਤਰ੍ਹਾਂ ਜ਼ਿੰਦਗੀ ਸ਼ੁਰੂ ਕਰਨੀ ਚਾਹੀਦੀ, ਇਸ ਜ਼ਿੰਦਗੀ ਨੂੰ ਆਹ ਮੋੜ ਦੇਣਾ ਚਾਹੀਦਾ। ਪਰ ਆਂਹਦੇ, "दूसरों को नसीहत, खुद मियाँ फजीहत।" ਅਸੀਂ ਗੱਲਾਂ ਬੜੀਆਂ ਕਰਨੇ ਆਂ।
ਠੀਕ ਹੈ।
ਤੇ ਪਰ ਅਸੀਂ ਉਹਨਾਂ ਚੀਜ਼ਾਂ ਤੇ ਅਮਲ ਨਹੀਂ ਕਰਦੇ। ਔਰ ਇਹਦਾ ਜ਼ਿੰਮੇਵਾਰ ਕੌਣ ਹੈ? ਮੈਂ ਕਿਸੇ ਵੱਲ ਉਂਗਲ ਨਹੀਂ ਕਰਦਾ, ਮੈਂ ਆਪਣੇ ਵੱਲ ਉਂਗਲ ਕਰਨਾ ਵੀ ਸਭ ਤੋਂ ਵੱਡੀ ਜ਼ਿੰਮੇਵਾਰੀ ਸਾਡੀ ਆਪਣੀ। ਕਿਉਂਕਿ ਇੱਕ ਛੋਟੀ ਜਿਹੀ ਗੱਲ ਹੈ, ਅਸੀਂ ਬੱਚਿਆਂ ਨੂੰ ਇਲਜ਼ਾਮ ਦਿੰਦੇ ਹਾਂ, ਯਾਰ ਅੱਜ ਕੱਲ੍ਹ ਦੇ ਬੱਚੇ ਬਦਤਮੀਜ਼ ਨੇ। ਪਰ ਮੈਂ ਇਸ ਚੀਜ਼ ਨਾਲ ਮੁਤਫਿਕ ਨਹੀਂ, ਸਹਿਮਤ ਨਹੀਂ, ਐਗਰੀ ਨਹੀਂ ਕਰਦਾ ਬੇਟਾ।
ਤੁਹਾਨੂੰ ਨਹੀਂ ਲੱਗਦਾ ਵੀ ਇੱਦਾਂ ਵੀ ਬੱਚਿਆਂ ਦੇ ਵਿੱਚ ਜਿਹੜਾ ਕਹਿ ਰਹੇ ਆ ਕਿ ਇੱਕ ਕਮਿਊਨੀਕੇਸ਼ਨ ਗੈਪ ਵੀ ਆ ਗਿਆ, ਕਿ ਬੱਚੇ ਜਿਹੜੇ ਆਪਣੇ ਬਜ਼ੁਰਗਾਂ ਦੇ ਨਾਲ ਵੀ ਨਹੀਂ ਗੱਲਬਾਤ ਕਰਦੇ, ਕਿ ਇਹਦੇ ਵਿੱਚ ਤੁਸੀਂ ਮੰਨਦੇ ਕਿ ਬੱਚਿਆਂ ਦਾ ਕਸੂਰ ਨਹੀਂ ਹੈ?
ਬਿਲਕੁਲ ਬੱਚਿਆਂ ਦਾ ਕਸੂਰ ਨਹੀਂ, ਕਸੂਰ ਬਜ਼ੁਰਗਾਂ ਦਾ। ਅੱਛਾ, ਬੱਚਾ ਜਦ ਤੁਹਾਡੇ ਨਾਲ 2-4 ਦਿਨ ਆਪਣੇ ਘਰ 'ਚ ਗੱਲ ਨਹੀਂ ਕਰਦਾ, ਤੁਸੀਂ ਆਪਣੇ ਬੱਚੇ ਦੇ ਕਮਰੇ 'ਚ ਜਾਓ, ਜਾ ਕੇ ਉਹਦੀ ਪਿੱਠ ਤੇ ਹੱਥ ਰੱਖੋ ਮੁਹੱਬਤ ਨਾਲ। ਬੱਚਾ ਤਾਂ ਤੁਹਾਡਾ ਹੀ ਹੈ ਨਾ, ਤੁਹਾਡਾ ਹੀ ਖੂਨ ਹੈ। ਤੇ ਉਹਨੂੰ ਪੁੱਛੋ, "ਪੁੱਤਰ, ਤੈਨੂੰ ਪ੍ਰੋਬਲਮ ਕੀ ਹੈ? ਤੂੰ ਦੱਸ, ਮੈਂ ਤੇਰਾ ਵੱਡਾ ਹਾਂ।"
جے چل تیرا جے مسئلہ حل نہیں کراں گا تے میں کوشش تے کراں گا میں تیرے ول قدم ودھاواں۔ تے پتر، جے تیرے ول قدم ودھاواں گا، تاہیوں توں بانہہ کھلار کے پیو نوں، دادے نوں، نانے نوں، مامے، پھپھڑ نوں، کسے نوں جپھی پاویں گا۔ اور اوہدے چوں نکلدا کی اے؟ تہاڈا اپنت نکلدا اے۔ نزدیکیاں جیہنوں کہندے، تسیں اک دوجے دے نزدیک نہیں جاؤ گے، تہانوں پتہ کی لگے گا کہ بندہ کس طبیعت دا مالک اے۔ جدوں اسیں کسے چیز دا سواد ہی نہیں ویکھیا تے اوہدا ٹیسٹ اسیں بیٹے کیویں دساں گے؟
تے کئی واری بندہ پرسیپشن اپنے مائنڈ چ بنا لیندا اے، ویکھ کے صرف دور توں ہی، بناں گل کیتیاں کہ بندہ فلانا ایداں دا ہوئے گا۔
ایہہ ساڈی سب توں وڈی کمزوری اے۔ اول تے جیہڑے نیں نا سیانے بندے، عالم فاضل، اوہ آہندے نیں اک ملاقات نال کسے ਦੇ بارے رائے نہ بناؤ جنا چر۔ ویسے تے جیہڑے سیانے نیں، جیہڑے بہت ذہین نیں، جنہاں دی بڑی باریک نظر اے، اوہ تے بندے ٹردے دا وی اسیسمنٹ کر لیندے بندہ کس اوقات دا مالک اے۔ تے کئی واری ہوندا اے تسیں کڈا وڈا وقت اپنی زندگی دا اک بندے نال گزار لیندے ہو، فیر تسیں فیر وی اوہنوں نہیں سمجھ سکدے۔ بالکل۔ تے ایہہ فیر اس چیز نوں اسیں کی کہہ سکدے آں؟ جیویں پروننسیشن ہی اے بیٹے۔ جی۔ اور ساڈا اج دا جیہڑا پروننسیشن دا بیٹے سبجیکٹ اے نا، ایہہ اینا بریک اے، it is tough than PhD۔
میں اک واری جیہڑے ویور ਸਾਡੇ ਪੰਜਾਬੀ والے نیں، اوہناں دا دساں، پروننسیشن مطلب کہ اچارن، صحیح اچارن شبداں دا۔
ویکھو، میں تہانوں اک لفظ دے تن تن، چار چار، پنج پنج لفظ دیاں گا جیہڑے اوہدے نال ٹریول کر رہے نیں۔ جیویں لفظ اے thank you. جی۔ انگریزی thank you ہو گیا۔ جی۔ پنجابی دھنواد ہو گیا۔ جی۔ ہندی چ دھنیواد ہو گیا۔ جی۔ اردو چ مشکور ہو گیا، شکر گزار ہو گیا۔ اور ایہدا پنجواں لفظ اے ممنون۔ It is also word of thanks. گل کرن دا ڈھنگ اے۔ جی۔ اور جیویں کہندے نا، انداز بدل دیتا ہے ہر ایک بات کا ڈھنگ، ورنہ دنیا میں کوئی بات نہیں، بات نہیں۔ تہاڈا سٹائل آف کمیونیکیشن، ایہہ لفظ کہن دا انداز اے تہاڈا۔
سر، مینوں اک چیز دسو، جداں تسیں کنیاں بھاشاواں دے وچ سانوں اک لفظ دے جیہڑے مطلب نیں سارے دس تے وی کی کی اوہناں نوں کہندے آ فلانی فلانی بھاشا دے وچ، لیکن اج اسیں کی پرابلم فیس کر رہے آں؟ اسیں سر پچھلے جدوں اتہاس پڑھدے آں یا پچھلے غدری یودھیاں دی گل کردے آں یا جو وی پہلے سمیں دے وچ اسیں ویکھدے آں، جنے وی ساڈے سکھ فلاسفر وی ہوئے نیں، ہور وی جیہڑے ودوان ہوئے نیں، اسیں ویکھیا، جو میں نوٹ کیتا جی، اوہناں نوں کافی بھاشاواں دا گیان سی۔ حالانکہ اس ویلے انٹرنیٹ نہیں سی، حالانکہ اس ویلے اینا جو اج کل جنی لائبریریاں نیں، کتاباں، اونی نہیں سی اوہ ساز و سامان، لیکن اوہناں دی نہ صرف پنجابی تاں ودھیا سی ہی سی، اوہناں دی فارسی دے اتے وی کمانڈ سیگی، اوہناں دے اوہ اردو وی ودھیا بولدے سی، اوہناں دی انگریزی دی وی، کئی تاں بلکہ فرینچ، جرمن وی سکھ گئے سی۔ اج اسیں ویکھ رہے آں، اج انٹرنیٹ دا زمانہ، کمپیوٹر آ گیا، کتاباں وی پرووائیڈ نیں، لیکن اینی خوبصورت لینگویج یا اپنے آپ نوں ایکسپریس اس طریقے نال نہیں کر پا رہے جنا پہلاں ساڈی پچھلیاں پیڑھیاں کر دیندیاں سیگیاں۔
ہن ویکھو، تسیں جیہڑی گل کیتی، بڑی خوبصورت گل اے اور ایہدے چ گہرائی وی بڑی اے۔
ویکھو، ਸਾਡੀ ਹਿਸਟਰੀ، ਸਾਡੀ ਤਵਾਰੀਖ، ਸਾਡਾ ਇਤਿਹਾਸ، ਆਹ ਤਿੰਨ ਲਫ਼ਜ਼ ਹੋ ਗਏ۔
ਜੀ।
ਸਾਨੂੰ ਇਸ ਚੀਜ਼ ਬਾਰੇ ਦੱਸਦਾ ਹੈ ਵੀ ਜਿਹੜੇ ਸਾਡੇ ਵੱਡੇ ਵਡੇਰੇ ਸਨ, ਉਹਨਾਂ ਕੋਲ ਕਮਾਲ ਦਾ ਦਿਮਾਗ ਸੀ, ਕਮਾਲ ਦੀ ਵੋਕੈਬਲਰੀ ਸੀ। ਸਾਡਾ ਇਤਿਹਾਸ ਦੱਸਦਾ ਮਹਾਰਾਜਾ ਰਣਜੀਤ ਸਿੰਘ, ਉਹ ਬੰਦਾ ਬਿਲਕੁਲ ਅਨਪੜ੍ਹ ਸੀ, ਟੋਟਲੀ ਇਲਿਟਰੇਟ, ਔਰ ਪਹਿਲਾ ਹਿੰਦੁਸਤਾਨੀ ਬਾਦਸ਼ਾਹ ਹੋਇਆ ਜਿਹਦੇ ਕੋਲ ਫਰੈਂਚ ਜਨਰਲ ਸਨ। ਔਰ ਉਹਨਾਂ ਦੀ ਵੇਖ ਲਓ, ਜਿੰਨੇ ਫਰੈਂਚ ਜਨਰਲ ਸਨ, ਸਾਰੇ ਸਰੂਪ ਚ ਸਨ।
ਜੀ।
ਇਹ ਕਿੱਡੀ ਵੱਡੀ اک ਬੇਟਾ ਹਾਸਲ ਹੈ ਇੱਕ ਬਾਦਸ਼ਾਹ ਦਾ। ਜਿੰਨੀ ਦੇਰ ਉਹਨਾਂ ਰਾਜ ਕੀਤਾ, ਕਮਾਲ ਦਾ ਰਾਜ ਕੀਤਾ, ਕਿਤੇ ਬਦਅਮਨੀ ਦੀ ਕੋਈ ਖਬਰ ਨਹੀਂ ਆਈ।
ਜੀ।
ਉਹ ਵੱਖਰੀ ਗੱਲ ਹੈ, ਜਦੋਂ ਉਹਨਾਂ ਦੀ ਮੌਤ ਹੁੰਦੀ ਹੈ, ਉਦੋਂ ਬਾਅਦ ਫਿਰ ਜੋ ਕੁਝ ਹੋਇਆ ਤੁਹਾਡੇ ਸਾਹਮਣੇ, ਕਿਤਾਬਾਂ ਭਰੀਆਂ ਪਈਆਂ ਨੇ। ਸਾਡੀ ਸਿਤਮ ਜ਼ਰੀਫੀ ਹੈ ਇਤਿਹਾਸਕਾਰਾਂ ਦੀ ਵੀ, ਕੁਝ ਸਾਡੇ ਆਪਣੇ ਬੰਦਿਆਂ ਨੇ ਵੀ, ਜਿਨ੍ਹਾਂ ਜ਼ੁਲਮ ਕੀਤਾ ਰਾਜ ਖਤਮ ਕਰਨ ਵਿੱਚ, ਪਰ ਅੱਜ ਉਹ ਕਿੱਥੇ ਨੇ? ਆਂਹਦੇ ਜੇ ਬੰਦੇ ਨੇ ਜਦੋਂ ਐਨਾਲਾਈਜ਼ ਕਰਨਾ ਵਾ ਨਾ, ਆਪਣੇ ਬਾਰੇ ਸੋਚਣਾ ਹੋਵੇ, ਤੇ ਕਦੀ ਤਨਹਾਈ 'ਚ ਬਹਵੋ। ਕੱਲੇ।
ਕੱਲੇ।
ਐਨਾਲਾਈਜ਼ ਕਰੋ, ਯਾਰ ਮੈਂ ਆਹ ਵਕਤ ਉੱਥੇ ਗੁਜ਼ਾਰਿਆ, ਉੱਥੇ ਕੀ ਨਲਾਇਕੀ ਕੀਤੀ, ਉੱਥੇ ਫਲਾਂ ਬੰਦਾ ਮੈਨੂੰ ਮਿਲਿਆ ਸੀ, ਉਹਦੇ ਨਾਲ ਮੈਂ ਬੜਾ ਰੂਡਲੀ ਪੇਸ਼ ਆਇਆ, ਕਿਉਂ ਯਾਰ? ਤੇ ਜਦੋਂ ਤੁਸੀਂ ਇਕੱਲੇ ਰਹਿ ਕੇ ਆਪਣੇ ਐਨਾਲਾਈਜ਼ ਕਰਦੇ ਨਾ, ਤੇ ਜਦੋਂ ਤੁਹਾਡੀ ਰੂਹ ਤੁਹਾਨੂੰ ਫਿਟਕਾ ਪਾਉਂਦੀ ਹੈ ਨਾ, ਤੇ ਮੇਰੇ ਮੁਤਾਬਕ ਦੁਨੀਆ ਦੀ ਕੋਈ ਵੀ ਵੱਡੀ ਤੋਂ ਵੱਡੀ ਅਦਾਲਤ ਵੀ ਤੁਹਾਨੂੰ ਓਡੀ ਵੱਡੀ ਸਜ਼ਾ ਨਹੀਂ ਦੇ ਸਕਦੀ, ਜਿਹੜੀ ਤੁਹਾਡੀ ਰੂਹ ਤੁਹਾਨੂੰ ਲਾਹਨਤਾਂ ਪਾਉਂਦੀ ਹੈ। ਇਹ ਸਭ ਤੋਂ ਵੱਡਾ ਕਰਸ ਹੈ ਕੁਦਰਤ ਦਾ।
ਔਰ ਇਹ ਤੋਹਫ਼ਾ ਵੀ ਹੈਗਾ ਜਿਹਨੂੰ ਵੀ ਇਕੱਲਾ ਬਹਿਣਾ ਆ ਜਾਵੇ। ਮੈਂ ਵੇਖਿਆ ਜੀ ਸਰ ਕਿ ਅੱਜ ਕੱਲ੍ਹ ਨਾ ਇਕੱਲੇ ਬਹਿਣਾ ਬੱਚਿਆਂ ਦੇ ਲਈ ਬੜਾ ਔਖਾ ਹੋਇਆ ਹੋਇਆ। ਜੇ ਕੋਈ ਇਕੱਲਾ ਬਹਿੰਦਾ ਵੀ ਹੈ ਤਾਂ ਫਿਰ ਮੋਬਾਈਲ ਨਹੀਂ ਖਹਿੜਾ ਛੱਡਦਾ, ਮੋਬਾਈਲ ਉਹਦੇ ਨਾਲ ਹੈ। ਪਹਿਲਾਂ ਕਾਫੀ ਸਮਾਂ ਮਿਲ ਜਾਂਦਾ ਸੀਗਾ ਲੋਕਾਂ ਨੂੰ ਇਕੱਲੇ ਬੈਠਿਆਂ ਦਾ, ਬਹੁਤ ਸਾਰੀਆਂ ਚੀਜ਼ਾਂ ਔੜਦੀਆਂ ਬੰਦੇ ਦੇ ਮਾਈਂਡ ਦੇ ਵਿੱਚ।
ਜਿਹੜਾ ਬੰਦਾ ਬੇਟਾ ਕੱਲਿਆਂ ਰਹਿਣਾ ਸਿੱਖ ਗਿਆ ਨਾ, ਉਹ ਜ਼ਿੰਦਗੀ ਜਿਊਣ ਦੀ ਜਾਚ ਸਿੱਖ ਗਿਆ। ਮੈਂ ਨਾ ਇੱਕ ਸ਼ੇਰ ਲਿਖਿਆ ਸੀ ਬੇਟੇ ਲੋਨਲੀਨੈਸ ਤੇ, میں تنہائی میں بھی تنہا نہیں ہوتا۔
کیا بات ہے۔
میں تنہائی میں بھی تنہا نہیں ہوتا، میں اپنے سے بات کرتا ہوں۔
اچھا، کیا بات ہے جی، کیا بات ہے۔
تو زمانے سے بات کرتا ہے۔ ہاں۔ تو زمانے سے بات کرتا ہے، ہاں۔ میں خاموشی سے بات کرتا ہوں۔
اوئے ہوئے، کیا بات ہے، کیا بات ہے۔ بہت خوب۔
ਕੁਦਰਤੀ ਚੀਜ਼, ਹੁਣ ਖੁਸ਼ਬੂ ਹੈ ਬੇਟਾ।
ਜੀ।
ਕਿਸੇ ਨੂੰ ਇਹਨਾਂ ਫੁੱਲਾਂ ਦੀ ਖੁਸ਼ਬੂ ਅੱਛੀ ਲੱਗਦੀ, ਕਿਸੇ ਨੂੰ ਤੁਹਾਡੇ ਤੋਂ ਖੁਸ਼ਬੂ ਨਜ਼ਰ ਆਉਂਦੀ, ਕੁਝ ਨੂੰ ਤੁਹਾਡੇ ਲਫ਼ਜ਼ਾਂ ਤੋਂ ਖੁਸ਼ਬੂ ਨਜ਼ਰ ਆਉਂਦੀ। ਉੱਤੇ ਮੈਂ ਬੇਟੇ ਲਿਖਿਆ, مجھے پھولوں سے خوشبو نہیں آتی۔ مجھے پھولوں سے خوشبو نہیں آتی، خشک آنکھوں سے اشکوں کی مہک آتی ہے۔
کیا بات ہے جی، کیا بات ہے، بہت گہری ہے۔
اچھا، ਮੈਂ ਕੱਲ੍ਹ ਪਰਸੋਂ ਇੱਕ ਚੀਜ਼, ਇੱਕ ਛੋਟੀ ਜਿਹੀ ਨਾ ਮੈਂ ਇੱਕ ਗਜ਼ਲ ਲਿਖੀ ਹੈ, ਉਹ ਕੁਦਰਤੀ ਬੜੀ ਪਿਆਰੀ ਬਣੀ ਬੇਟਾ, ਮੈਂ ਤੁਹਾਡੀ ਨਜ਼ਰ ਕਰਨੀ ਚਾਹੁੰਦਾ।
ਜੀ।
لوگوں کی راہ میں مٹی کے گھر نہیں آتے۔
ਠੀਕ ਹੈ।
लोगों की राह में मिट्टी के घर नहीं आते, इसलिए हम किसी को नज़र नहीं आते।
ओहो हो, क्या बात है जी।
इसलिए हम किसी को नज़र नहीं आते। खुशबू के फूल, बस यही खराबी है। खुशबू के फूल, बस यही खराबी है, टूट जाएं तो फिर शाख पर नहीं आते।
क्या बात है जी, क्या
टूट जाएं तो फिर शाख पर नहीं आते। जिन्हें आता है तहज़ीब गम पे पर्दा रखना। हाँ। जिन्हें आता है तहज़ीब गम पे पर्दा रखना, उनकी आंखों में कभी आंसू नहीं आते।
आंसू नहीं आते। क्या बात है जी, क्या बात है।
ਆਂਹਦਾ, खुशी के दौर में गम की उम्मीद भी रखिए।
अच्छा जी।
खुशी के दौर में गम की उम्मीद भी रखिए, बुरा वक्त बतला कर कभी नहीं आता।
नहीं आता। क्या बात है जी, क्या बात है, बहुत खूब जी।
ਇਹਦੇ ਬੇਟੇ ਦੋ ਬਹੁਤ ਪਿਆਰੇ ਸ਼ੇਰ ਨੇ। बिसात इश्क में कौन जीतना नहीं चाहता। हाँ। बिसात इश्क में कौन जीतना नहीं चाहता, ये अलग बात है, जीतने के गुर नहीं आते।
हाँ, क्या बात है जी, क्या बात है जी।
ਇੱਕ ਮੈਂ ਇੱਥੇ ਨਾ ਰਿਪੋਰਟਰਸ ਤੇ ਥੋੜ੍ਹਾ ਜਿਹਾ ਤੰਜ਼ ਕੀਤਾ ਹੈ। नामा निगार बिकने वाली खबरें बनाते हैं।
ਹਾਂ, ਸਹੀ ਹੈ।
नामा निगार बिकने वाली खबरें बनाते हैं।
ਜੋ ਚੱਲ ਰਿਹਾ ਹੁਣ।
नफरती लहजा, नफरती लहजा अच्छी खबर नहीं लाते।
क्या बात है ਜੀ, क्या बात है। ਚੋਟ ਵੀ ਕਰਤੀ ਔਰ ਹੋ ਵੀ ਰਿਹਾ ਹੈ ਹੁਣ।
ਬੇਟੇ, ਪ੍ਰੈਜ਼ੈਂਟ ਹੈ। ਜਦੋਂ ਤੁਸੀਂ ਗੱਲ ਕਰੋ, ਇਸ ਤਰ੍ਹਾਂ ਕਰੋ ਵੀ ਅਗਲੇ ਦੇ ਦਿਲ ਤੇ ਚੋਟ ਹੋਵੇ। ਅਗਲਾ ਉੱਠਣ ਲੱਗਾ ਯਾਦ ਕਰੇ, ਯਾਰ ਗੱਲ ਕੀਤੀ ਸੀ, ਸਵਾਦ ਆ ਗਿਆ। ਤੇ ਜੇ ਵੈਸੇ ਮੂੰਹ ਡਿੰਗਾ ਟੇਢਾ ਕਰਕੇ ਹਿੰਦੀ, ਪੰਜਾਬੀ, ਅੰਗਰੇਜ਼ੀ ਬੋਲੀ ਜਾਏ ਤੇ ਉਹਦਾ ਇੰਪੈਕਟ ਹੀ ਕੋਈ ਨਹੀਂ, ਤੇ ਫਾਇਦਾ ਕੀ ਗੱਲ ਕਰਨ ਦਾ? You will waste your time. Time
sir, ਇੱਕ ਹੋਰ ਗੱਲ ਵੀ ਹੈ, ਜਿੱਦਾਂ ਇੱਕ ਅੰਦਾਜ਼ ਵੀ ਹੁੰਦਾ ਹੈ ਕਿ ਸਾਹਮਣੇ ਵਾਲੇ ਨੂੰ ਉਹ ਮਹਿਕ ਲੱਗੇ ਕਿ ਮਹਿਕ ਆ ਰਹੀ ਹੈ। ਕਈ ਵਾਰੀ ਇੱਦਾਂ ਵੀ ਹੁੰਦਾ ਕਿ ਜਿੱਦਾਂ ਤੁਸੀਂ ਕਿਹਾ ਕਿ ਵਿੰਗਾ ਟੇਢਾ ਜਿਹਾ ਮੂੰਹ ਬਣਾ ਕੇ ਜਦੋਂ ਕੋਈ ਕਰਦਾ, ਪਤਾ ਲੱਗ ਜਾਂਦਾ ਕਿ ਬੰਦਾ ਸ਼ੋਅ ਆਫ ਕਰਨ ਦੀ ਕੋਸ਼ਿਸ਼ ਕਰ ਰਿਹਾ। ਇੱਕ ਹੁੰਦਾ ਕਿ ਬੰਦੇ ਦੇ ਅੰਦਰੋਂ ਹੀ ਉਹ ਚੀਜ਼ ਆ ਰਹੀ ਹੈ।
ਮੈਂ ਤੁਹਾਨੂੰ ਨਾ ਕੱਲ੍ਹ ਬੈਠਿਆਂ ਬੈਠਿਆਂ ਨਾ ਇੱਕ ਆਪਣੀ ਜ਼ਿੰਦਗੀ ਦਾ ਤਜਰਬਾ ਹੁੰਦਾ ਬੇਟਾ। ਆਂਹਦਾ, कुछ तो ले सबक मेरे तजर्बे से ऐ रकीब, 2-4 साल तुझसे फिर भी बड़ा हूँ मैं। ਕੁਝ ਤਜਰਬੇ ਕਰੋ, ਕੁਝ ਕੀਤੇ ਕਰਾਏ ਕਰੋ। ਆਂਹਦਾ, तस्दीक कर रही थी मेरे मरने की।
ਅੱਛਾ ਜੀ।
तस्दीक कर रही थी मेरे मरने की, उसे शुबा था मेरे मरने का। ਅੱਛਾ। ਸ਼ੁਬਾ ਕਹਿੰਦੇ ਨੇ ਸ਼ੱਕ ਨੂੰ।
ਸ਼ੱਕ ਨੂੰ, ਠੀਕ ਹੈ ਜੀ।
उसे शुबा था मेरे मरने का। ਉਹਨੂੰ ਸ਼ੱਕ ਸੀ ਪਤਾ ਨਹੀਂ ਮਰਿਆ ਮਰਿਆ, ਡਰਾਮਾ ਕਰਦਾ।
ਠੀਕ ਹੈ।
اگلا شعر بیٹے، انتظار کرنے کا مزہ نہیں آیا۔ انتظار کرنے کا مزہ نہیں آیا، وعدہ کر کے وہ ملنے چلا آیا۔
اچھا جی، ٹھیک ہے، ٹھیک ہے، ٹھیک ہے، ٹھیک ہے۔
وعدہ کر کے وہ ملنے چلا آیا۔ اس کے مزاج کا اندازہ کیا لگاؤ گے؟ مزاج مین ਸੁਭਾਅ۔
ਸੁਭਾਅ۔
اس کے مزاج کا اندازہ کیا لگاؤ گے؟ آ کے بیٹھتا ہے، کوئی بات نہیں کرتا، اٹھ کے چلا جاتا ہے۔
چلا جاتا ہے۔ کیا بات ہے جی، کیا بات ہے۔ ایہی زندگی دا نچوڑ ہے جی۔
ایہہ چیزاں چلدیاں رہندیاں نیں، بہت کجھ آ میرے کول۔ چلو، اک وڈیائی والی نہیں، میرے کول گھٹو گھٹ 1500، 2000 شعر ہونا اے۔
اچھا جی۔
جیہڑا وکھرے وکھرے ٹاپک تے، کوئی آئینے تے، کوئی بندے دے کریکٹر تے، کسے دے ہسن تے، کسے دے لباس تے، کسے دی چال ਤੇ, کسے دے حسن دا تعریف اے۔ کیونکہ ہر بندے چ کوئی نہ کوئی خاصیت اے بیٹے۔
بالکل جی۔ جداں تسیں کہیا کہ ایہہ جیہڑیاں چیزاں ہیگیاں سر، اچھا مینوں اک چیز تسیں ضرور دسو، چلو ایہہ تاں لیاقت دی گل ہو گئی، ایہہ تاں بندہ سکھ سکدا کتوں کہ بندہ پڑھ لے، کوشش کر لے، لیکن اک ہور چیز ہے کہ جیہڑا سبھاء ہوندا، جداں میں تہانوں ملدا، بندہ کھڑے متھے ملے۔ میں ایہہ وی نوٹ کیتا کہ اج کل جداں تسیں پہلاں کہی سی گل کہ فتح نہیں بلاندے، گردوارے جاندے آ، اوتھے وی بندے تھوڑا جیہا جیہڑا متھا ہوندا، گریز کردے آ۔
گریز کردے نیں۔
ایہہ نہیں پتا لگدا وی اگلا پتا نہیں کیہڑے موڈ چ ہووے، کتوں کسے لڑ کے نہ آیا ہووے، کوئی موڈ نہ خراب ہووے بندے دا۔
نہیں، میری عادت اے، جیہڑا بندہ سمجھدا نا میں بئی ایہہ بلا کے خوش نہیں، میں سپیشل اوہدے کول جانا۔
اچھا جی۔
بھا جی، واہگੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। اک واری جواب نہ دے گا، دو واری نہ دے گا، تن واری نہ دے گا۔ میں اس طرح دے بندے وی، میں ایہہ نہیں کہندا میری وڈیائی اے کوئی، میری کوئی پلس پوائنٹ، میں ایہو جیہاں بندیاں نوں ست سری اکال کرنی سکھا تی جیہڑے کسے نوں بلا کے راضی نہیں سن۔ اوہ مینوں دوروں ویکھ کے ہتھ جوڑ کے، "بھا جی ست سری اکال۔" میں، "بھا جی ہن آیا جے گل کرن دا سواد۔" میں وگڑدا کوئی نہیں، نہ کوئی پٹرول خرچ ہوندا، میں نہ کوئی انرجی انویسٹ کرنی پیندی۔ میں یار اک دوجے نوں ملو۔ میں ہو سکدا بزرگ پرانے کہندے ہوندے سن، جے کوئی بیماری ہووے نا تے کوٹھے تے چڑھ کے رولا پاؤ۔
اچھا جی۔
آؤن جان لگا کوئی نہ کوئی تہانوں اوہدا علاج دس جائے گا۔ تے جے تسیں اپنے تک ہی اوس چیز نوں محدود رکھو گے نا، سمٹ جاؤ گے، تے بیٹے اوہ چیز کینسر بن جائے گی۔
صحیح ہے جی، صحیح ہے۔
اپنے آپ نوں اوپن رکھو، ہر اک نوں ہس کے ملو، وگڑدا کی اے یار؟ جیہڑا بندہ مایوس بیٹھا نا، تسیں اوہدے کول ضرور جاؤ تے اوہدے کول، "بھا جی پانی پیو گے؟ پہلاں دسو بئی بیٹا مایوس کیوں بیٹھا، کی چکر اے؟ میرے لائق کوئی خدمت ہے تے دس، ہو سکدا میں تیرے کم آ سکدا، میں تیرے باپ ورگا سمجھ لے، بھرا ورگا سمجھ لے، جو تیرا دل کردا ریلیشن سمجھ لے، پر تھوڑا جیہا کول ہو کے، تیرے اندر جے غصہ اے نا، تھوڑا پہلاں پانی پی، ਕੂਲ ਹੋ, ਫਿਰ ਆਪਾਂ ਗੱਲ ਸ਼ੁਰੂ ਕਰਾਂਗੇ। ਜੇ ਉਹ ਤੁਹਾਡੇ ਨਾਲ ਨਹੀਂ ਵੀ ਗੱਲ ਕਰਨਾ ਹੀ ਚਾਹੁੰਦਾ ਨਾ, ਭੈੜਾ ਜਿਹਾ ਮੂੰਹ ਬਣਾਏਗਾ, ਤੇ ਤੁਸੀਂ ਹੱਸੋ, "ਬੇਟੇ, ਕੋਈ ਗੱਲ ਨਹੀਂ ਯਾਰ, ਆਪਾਂ 2 ਮਿੰਟ ਬਹਿ ਕੇ ਗੱਲ ਤਾਂ ਕਰੀਏ, ਆਪਾਂ ਚਾਹ ਦੀ ਪਿਆਲੀ ਪੀਏ।" ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਘੇਰਨਾ ਨਹੀਂ, ਉਹਨੂੰ ਆਪਣੀ ਮੁਹੱਬਤ ਦੀ ਜਕੜ 'ਚ ਲਿਆਉਣ ਦੀ ਕੋਸ਼ਿਸ਼ ਕਰੋ ਯਾਰ।
ਮਤਲਬ ਕਿ ਉਹਨੂੰ ਰੱਸਾ ਨਹੀਂ ਪਾਉਣਾ, ਉਹਨੂੰ ਜੱਫੀ ਪਾਉਣੀ ਹੈ ਪਿਆਰ ਦੀ।
ਤੁਸੀਂ ਰਿਲੇਸ਼ਨ ਬਣਾਉਣਾ, ਕੰਸਟਰਕਟਿਵ ਬਣਾਓ ਬੇਟਾ। ਅੱਜ ਹੈ ਤਾਂ ਪਤਾ ਨਹੀਂ ਸਵੇਰ ਨੂੰ ਹੋਣਾ ਕਿ ਨਹੀਂ। ਇਹ ਜਿਹੜਾ ਮੈਂ ਪ੍ਰੋਨੰਸੀਏਸ਼ਨ ਦਾ ਬੇਟੇ ਕੰਮ ਸ਼ੁਰੂ ਕੀਤਾ ਨਾ, ਮੇਰੇ ਫਾਦਰ ਸਾਹਿਬ ਬਹੁਤ ਪੜ੍ਹੇ ਲਿਖੇ ਸਨ। ਬਿਫੋਰ ਪਾਰਟੀਸ਼ਨ ਉਹਨਾਂ ਨੇ BA ਕੀਤੀ ਸੀ ਦਿਆਲ ਸਿੰਘ ਕਾਲਜ ਲਾਹੌਰ ਤੋਂ।
ਅੱਛਾ ਜੀ।
ਫਾਰਸੀ, ਉਰਦੂ ਔਰ ਇੰਗਲਿਸ਼ ਤਿੰਨ ਸਬਜੈਕਟ ਸਨ ਉਹਦੇ, ਜਿਹੜੇ ਅੱਜ ਦੇ ਜ਼ਮਾਨੇ 'ਚ ਖਤਮ ਹੀ ਹੋ ਗਏ ਨੇ। ਇੱਕ ਇੱਕ ਲਫ਼ਜ਼ ਉਹਨਾਂ ਨੂੰ 10-10, 12-12, 15-15, 20-20 ਮਾਇਨੇ ਦੱਸਣੇ।
ਤੁਹਾਡੇ ਪਿਤਾ ਜੀ ਨੇ?
ਹਾਂਜੀ, ਤੇ ਉਹ ਚੀਜ਼ਾਂ ਮੇਰੇ ਦਿਮਾਗ 'ਚ ਬਹਿ ਗਈਆਂ ਬੇਟਾ। ਮੇਰੇ ਇੱਕ ਡਾਕਟਰ ਸਨ, ਡਾਕਟਰ ਨਿਰਮਲ ਸਿੰਘ, ਹੋਮਿਓਪੈਥੀ ਦੇ, ਮਲੇਰਕੋਟਲੇ ਤੋਂ। ਅਸੀਂ ਬੈਠੇ ਚਾਹ ਪੀਂਦੇ ਸੀ, ਇੱਕ ਦਿਨ ਕਹਿਣ ਲੱਗੇ, "ਚੱਠਾ ਸਾਹਿਬ, ਇੱਕ ਕੰਮ ਕਿਉਂ ਨਹੀਂ ਕਰਦੇ?" ਮੈਂ, "ਦੱਸੋ।" ਆਂਹਦੇ, "ਯਾਰ, ਤੁਸੀਂ ਪ੍ਰੋਨੰਸੀਏਸ਼ਨ ਤੇ ਨਾ ਯੂਟਿਊਬ ਤੇ ਨਾ ਕੁਝ ਨਾ ਕੁਝ ਪਾਉਣਾ ਸ਼ੁਰੂ ਕਰੋ।" ਆਂਹਦੇ, "ਲੋਕ ਤੁਹਾਡੇ ਮਗਰ ਫਿਰਨਗੇ।" ਮੈਂ, "ਭਾਜੀ, ਮੈਨੂੰ ਸ਼ੋਹਰਤ ਦੀ ਲੋੜ ਹੀ ਨਹੀਂ।" ਆਂਹਦੇ, "ਨਹੀਂ ਯਾਰ, ਕਰੋ ਤਾਂ ਸਹੀ, ਕੱਲ੍ਹ ਨੂੰ ਤੁਸੀਂ ਮਰ ਗਏ, ਚੀਜ਼ਾਂ ਤਾਂ ਤੁਹਾਡੇ ਫਾਦਰ ਸਾਹਿਬ ਵਾਂਗ ਤੁਹਾਡੇ ਕੋਲ ਖਤਮ ਹੋ ਜਾਣਗੀਆਂ।" ਫਿਰ ਉਸ ਚੀਜ਼ ਨੇ ਮੈਨੂੰ ਬੇਟੇ ਇੱਕ ਰਸਤਾ ਦਿੱਤਾ ਵੀ ਆਹ ਕੰਮ ਕਰਨਾ ਚਾਹੀਦਾ। ਹੁਣ ਮੇਰੀ ਕੋਸ਼ਿਸ਼ ਹੈ, ਵੇਖੋ, ਮੇਰੀ ਦੁਕਾਨ ਹੈ ਮਹਿੰਗੀ, ਇਹਦੇ 'ਚ ਕੋਈ ਜੁਰਤ ਵਾਲਾ ਹੀ ਆ ਸਕਦਾ, ਕਿਉਂਕਿ ਇਹਦੇ 'ਚ ਪ੍ਰੈਕਟਿਸ ਦੀ ਬੜੀ ਲੋੜ ਹੈ।
ਜੀ, ਬਿਲਕੁਲ।
ਔਰ ਆਪਣਾ ਦਿਮਾਗ ਖੁੱਲ੍ਹਾ ਰੱਖਣਾ ਪਏਗਾ, ਚਾਹੇ ਪੰਜਾਬੀ ਹੈ, ਚਾਹੇ ਉਰਦੂ ਹੈ। ਪੰਜਾਬੀ ਵੀ ਇੱਕ ਬੜੀ ਕਮਾਲ ਦੀ ਚੀਜ਼ ਹੈ ਯਾਰ। ਇੱਕ ਪੰਜਾਬੀ ਤੇ ਮੈਂ ਬੇਟੇ ਅੱਜ ਤੋਂ ਕਾਫੀ ਦੇਰ ਪਹਿਲਾਂ ਚੀਜ਼ ਲਿਖੀ ਸੀ, ਇੱਕ ਪਲ ਤੇਰਾ ਬਿੰਦ ਕੁ ਵਰਗਾ।
ਠੀਕ ਹੈ।
ਇੱਕ ਪਲ ਤੇਰਾ ਬਿੰਦ ਕੁ ਵਰਗਾ, ਬਿੰਦ ਕੁ ਵਰਗਾ ਸਾਲ।
ਅੱਛਾ ਜੀ।
ਜਿਨ੍ਹਾਂ ਨੂੰ ਤੂੰ ਪਰਸੋਂ ਆਖਿਆ, ਉਹਨਾਂ ਦਾ ਕੀ ਹਾਲ? ਜਿਨ੍ਹਾਂ ਨੂੰ ਤੂੰ ਪਰਸੋਂ ਆਖਿਆ, ਉਹਨਾਂ ਦਾ ਕੀ ਹਾਲ? ਜੇ ਤੇਰਾ ਬਿੰਦ ਹੀ ਇੱਕ ਸਾਲ ਵਰਗਾ, ਤੇ ਜਿਹਨੂੰ ਪਰਸੋਂ ਕਹਿੰਦਾ, ਉਹਨਾਂ ਦੇ ਕਈ ਸਾਲ ਲੰਘ ਜਾਂਦੇ, ਵਾਰੀ ਨਹੀਂ ਉਨੀ ਗਰੀਬਾਂ ਦੀ। ਸੋ ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡਾ ਖੂਬਸੂਰਤ ਬਣਾਉਂਦੀਆਂ ਨੇ। ਤੁਹਾਡੇ ਜਿਹੜਾ ਮਾਹੌਲ ਹੈ, ਜਿਹੜਾ ਵਕਤ ਹੈ ਤੁਹਾਡਾ, ਬੜਾ ਵਧੀਆ ਹੋ ਜਾਂਦਾ, ਉਹਦੇ 'ਚ ਖੁਸ਼ਬੂ ਆਉਂਦੀ ਹੈ। ਤੇ ਇਹੋ ਚੀਜ਼ਾਂ ਤੁਹਾਨੂੰ ਬਹੁਤ ਬੇਟਾ ਅੱਗੇ ਲੈ ਕੇ ਜਾਣਗੀਆਂ। ਮੈਂ ਤੁਹਾਡੀ ਤਰੱਕੀ ਲਈ ਕੁਦਰਤ ਦੇ ਦਰਗਾਹ 'ਚ ਦੁਆ ਕਰਾਂਗਾ, ਰੱਬ ਤੁਹਾਨੂੰ ਬੱਚਿਆਂ ਨੂੰ ਹਮੇਸ਼ਾ ਤੰਦਰੁਸਤ ਰੱਖੇ। ਬਿਲਕੁਲ ਜੀ। ਤੇ ਮੇਰੇ ਗਿੱਟੇ ਗੋਡੇ ਚੱਲਦੇ ਰੱਖੇ।
ਬਿਲਕੁਲ, ਬਿਲਕੁਲ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਕਿਉਂਕਿ ਤੁਹਾਡੀ ਵਰਗੀ ਸ਼ਖਸੀਅਤ ਜਦੋਂ ਮਿਲਦੀ ਹੈ। ਸਰ, ਇੱਕ ਚੀਜ਼ ਜ਼ਰੂਰ ਦੱਸੋ ਜਾਂਦੇ ਜਾਂਦੇ, ਮੈਂ ਜਦੋਂ ਪਹਿਲੀ ਵਾਰ ਤੁਹਾਨੂੰ ਮਿਲਿਆ ਸੀਗਾ, ਤੁਸੀਂ ਉਸ ਦੁਕਾਨ 'ਤੇ ਸੀਗੇ ਤੇ ਨਿੱਕੀ ਜਿਹੀ ਬੱਚੀ ਸੀਗੀ, ਤੁਸੀਂ ਉਹਨੂੰ ਆਪਣੇ ਸਟਾਈਲ 'ਚ ਕਿਹਾ ਸੀਗਾ, ਮੈਂ ਹੱਥ ਜੋੜ ਕੇ, ਦੋਵੇਂ ਗੋਡੇ ਜੋੜ ਕੇ, ਉਹ ਸੁਣਾਓ, ਜਿੱਦਾਂ ਫਤਿਹ ਬੁਲਾਉਂਦੇ ਆ ਤੁਸੀਂ।
ਨਹੀਂ ਪੁੱਤਰ ਜੀ, ਉਹ ਮਜ਼ਾ, ਬੱਚੇ ਨਾ ਮਜ਼ਾਹੀਆ ਜਿਹਾ ਅੰਦਾਜ਼। ਮੈਂ ਨਾ ਕੱਲ੍ਹ ਵੀ ਨਾ ਮੇਰੇ ਇੱਕ ਪ੍ਰੋਫੈਸਰ ਨੇ ਰਿਟਾਇਰਡ, ਸਰਦਾਰ ਦਿਲਬਾਗ ਸਿੰਘ ਸਿੱਧੂ, ਮੈਂ ਹੁਣ ਵੀ ਥੋੜ੍ਹੀ ਦੇਰ ਪਹਿਲਾਂ اوہناں نوں ਟੈਲੀਫੋਨ ਤੇ ਡੇਲੀ ਅਸੀਂ ਗੱਲ ਕਰਦੇ آں۔ ਮੈਂ ਪ੍ਰੋਫੈਸਰ ਸਾਹਿਬ, 2 ਦਿਨ ਹਜ਼ੂਰ ਮੈਂ ਤੁਹਾਨੂੰ ਟੈਲੀਫੋਨ ਨਹੀਂ ਕੀਤਾ। ਆਂਹਦੇ, ਕਿਉਂ ਨਹੀਂ ਕੀਤਾ? ਮੈਂ, ਭਾਜੀ ਦਬਕਾ ਨਾ ਮਾਰੋ। ਮੈਂ ਹੱਥ ਜੋੜ ਕੇ, ਮੈਂ ਆਂਹਦੇ, ਹੱਥ ਨਹੀਂ ਜੋੜਨੇ। ਮੈਂ, ਦੱਸੋ, ਗਿੱਟੇ ਗੋਡੇ ਵੀ ਜੋੜੋ। ਮੈਂ ਗਿੱਟੇ ਗੋਡੇ ਵੀ ਜੋੜ ਲਏ, ਮੈਂ ਅਜੇ ਹੱਥ ਵੀ ਜੋੜ ਲਏ, ਤੇ ਹੋਰ ਦੱਸੋ ਮੈਂ ਕੀ ਜੋੜਾਂ? ਸੋ ਸਾਡਾ ਬੜਾ ਮਜ਼ਾਕੀਆ ਅੰਦਾਜ਼ 'ਚ, ਔਰ ਉਹ ਬੰਦਾ ਕਮਾਲ ਦੀ ਚੀਜ਼ ਹੈ। ਮੈਂ ਉਹਨਾਂ ਤੋਂ ਕੁਝ ਹਾਸਲ ਕਰਨਾ, ਜਿੱਥੇ ਮੇਰੀ ਕੁੰਡੀ ਫਸ ਜਾਏ ਨਾ, ਕਿ ਮੈਂ ਆਲਮ ਫਾਜ਼ਲ ਬੰਦਾ, ਮੈਂ ਆਖਾਂ ਮੈਂ ਐਕਸਟਰਾ ਆਰਡੀਨਰੀ, ਨਾ। ਮੈਂ ਪੁੱਤਰ ਪਤਾ ਨਹੀਂ ਮੈਂ ਕਿਸੇ ਦੇ ਪੈਰਾਂ ਵਰਗਾ ਵੀ ਹਾਂ ਕਿ ਨਹੀਂ। ਦੁਨੀਆ ਬੜੀ ਕਮਾਲ ਤੋਂ ਕਮਾਲ ਪਈ ਹੈ। ਤੇ ਫਿਰ ਮੈਂ ਇਹੋ ਜਿਹੀਆਂ ਚੀਜ਼ਾਂ ਵੀ ਰੱਖੀਆਂ ਜਿੱਥੇ ਮੈਂ ਫਸ ਜਾਣਾ, ਫਿਰ ਮੈਂ ਉੱਥੇ ਉਹਨਾਂ ਦੇ ਦਰ ਨੂੰ ਜਾ ਕੇ ਖੜਕਾਣਾ, ਮਹਾਰਾਜ, ਆਹ ਮੇਰਾ ਮਸਲਾ ਹੱਲ ਕਰੋ। ਤੁਸੀਂ ਕਿਸੇ ਦਾ ਹੱਥ ਧੱਕੇ ਨਾਲ ਨਹੀਂ ਫੜ ਸਕਦੇ। ਜੇ ਦੂਜੇ ਪਾਸੇ ਮੁਹੱਬਤ ਨਾਲ ਹੱਥ ਕੋਈ ਅੱਗੇ ਕਰੇਗਾ ਨਾ, ਤੇ ਤਾਂ ਹੀ ਤੁਸੀਂ ਉਹਦਾ ਹੱਥ ਫੜ ਸਕਦੇ। ਹੱਥ ਨੂੰ ਕਹਿੰਦੇ ਨੇ ਦਸਤ। ਜੀ। ਫਾਰਸੀ ਦਾ ਲਫ਼ਜ਼ ਦਸਤ।
ਦਸਤ।
ਜਿਵੇਂ ਹਿੰਦੀ ਪੰਜਾਬੀ ਚ ਕਹਿੰਦੇ ਕਰ ਕਮਲ, ਹਾਂਜੀ, ਆਪਣੇ ਕਰ, ਤੇ ਉਰਦੂ ਚ ਕਹਿੰਦੇ ਦਸਤੇ ਮੁਬਾਰਕ।
ਦਸਤੇ ਮੁਬਾਰਕ, ਅੱਛਾ, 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 ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਇਹਦਾ ਮਤਲਬ ਇਹ ਹੈ, ਮੈਂ ਪਹਿਲੀ ਵਾਰ ਮੈਨੂੰ ਪਤਾ ਲੱਗਿਆ। ਅੱਛਾ ਜੀ।
ਔਰ ਇਹਨਾਂ ਚੀਜ਼ਾਂ ਨੂੰ ਕਿਹਨੇ ਦੱਸਣਾ ਬੇਟੇ? ਨਾ ਕੋਈ ਬੰਦਾ ਰਹੇ, ਮੇਰੇ ਵਰਗੇ ਵੀ ਕੱਲ੍ਹ ਨੂੰ ਮਰ ਜਾਣਾ, ਇਹ ਚੀਜ਼ਾਂ ਖਤਮ ਹੋ ਜਾਣਗੀਆਂ। ਉਹਨਾਂ ਵੀ ਜਿਹੜੇ ਸਾਡੇ ਪੁਰਾਣੇ ਪੰਜਾਬੀ ਦੇ ਲਫ਼ਜ਼ ਜਿਹੜੇ ਮਰ ਚੁੱਕੇ ਨੇ, ਜਿਹੜੇ ਸਾਡੇ ਵੱਡੇ ਵਡੇਰੇ ਬੋਲਦੇ ਸੀ, ਉਹਨਾਂ ਨੂੰ ਰਿਵਾਈਵ ਕਰਨਾ।
ਅੱਛਾ ਸਰ, ਇੱਕ ਚੀਜ਼ ਦੱਸੋ, ਜਿੱਦਾਂ ਤੁਸੀਂ ਹੱਸ ਕੇ ਮਿਲਦੇ ਆ, ਤੁਸੀਂ ਕਿਹਾ ਵੀ ਜੇ ਕੋਈ ਉਦਾਸ ਵੀ ਬੈਠਾ ਹੈ, ਤਨਹਾ ਦੇ ਵਿੱਚ ਬੈਠਾ ਹੈ, ਤਾਂ ਉਹਨੂੰ ਜਾ ਕੇ ਕੋਈ ਗੱਲਬਾਤ ਕਰੋ ਤਾਂ ਕਿ ਉਹਦੀ ਜਿਹੜੀ ਪ੍ਰੋਬਲਮ ਹੈ ਕੋਈ ਤੁਸੀਂ ਬੇਸ਼ੱਕ ਦੂਰ ਨਾ ਕਰ ਸਕੋ, ਲੇਕਿਨ ਮਨ ਹਲਕਾ ਹੋ ਜਾਂਦਾ ਬੰਦੇ ਦਾ। ਕਦੇ ਇੱਦਾਂ ਤੁਹਾਡੇ ਨਾਲ ਹੋਇਆ ਕਿ ਬੰਦਾ ਗੁੱਸੇ 'ਚ ਬੈਠਾ ਹੋਵੇ, ਫਿਰ ਉਲਟਾ ਪੈ ਗਿਆ ਹੋਵੇ ਤੁਹਾਡੇ ਤੇ?
ਨਹੀਂ, ਨਹੀਂ, ਐਸੀ ਕਦੀ ਕੋਈ ਗੱਲ ਨਹੀਂ ਹੋਈ। ਮੈਂ ਇੱਕ ਦਿਨ ਬੈਠਾ ਸੀ ਉੱਥੇ 8B।
ਅੱਛਾ ਜੀ।
ਲੰਚ ਟਾਈਮ ਤੇ ਦੋ ਬੱਚੀਆਂ ਗੱਲਾਂ ਕਰਨ ਲੱਗੇ ਤੇ ਇੱਕ ਦੂਜੇ ਨਾਲ ਗੱਲਾਂ ਕਰਨ ਲੱਗੇ ਸੀ। ਮੈਂ, ਬੇਟੇ, ਮੈਂ ਤੁਹਾਡੇ ਕੰਮ 'ਚ ਦਖਲ ਦੇ ਸਕਦਾ? ਉਹ ਹਿਮਾਚਲ ਦੀਆਂ ਸਨ, ਪੰਜਾਬੀ ਸਮਝਦੀਆਂ ਸੀ।
ਅੱਛਾ ਜੀ।
ਉਹਨਾਂ ਨਾਲ ਮੇਰੀ ਕਨਵਰਸੇਸ਼ਨ 2-4 ਮਿੰਟ ਹੋਈ। ਉਹ ਇੰਨੀਆਂ ਖੁਸ਼ ਹੋ ਗਈਆਂ, ਅੰਕਲ, ਸਾਨੂੰ ਬੜਾ ਸਵਾਦ ਆ ਤੁਹਾਡੇ ਨਾਲ। ਮੈਂ, ਮਰ ਜਾਣੀ, ਗੱਲ ਕਰਿਆ ਕਰੋ ਬੁੱਢੇ ਬੰਦੇ ਨਾਲ, ਮੈਂ ਤੁਹਾਨੂੰ ਕੁਝ ਨਾ ਕੁਝ ਟਿਪ ਦਿਆਂਗਾ। ਜੀ। ਕੋਈ ਬੱਚੇ ਬੈਠੇ ਸੀ, ਆਂਹਦੇ ਆ ਕੇ ਬਹਿ ਗਏ ਸਾਰੇ ਇਕੱਠੇ ਚਾਹ, ਆਂਹਦੇ, ਅੰਕਲ, ਮਜ਼ਾ ਆ ਗਿਆ ਗੱਲ ਕਰ। ਮੈਂ, ਬੇਟੇ, ਤੁਸੀਂ ਮਜ਼ਾ ਲੱਭੋ। ਮੈਂ, ਤੁਸੀਂ ਅੱਠੇ ਪਹਿਰ ਮੋਬਾਈਲ 'ਚ ਬਿਜ਼ੀ ਰਹਿੰਦੇ ਹੋ। ਮੈਂ, ਫਰਸਟ੍ਰੇਸ਼ਨ ਨਾ ਆਪਣੇ ਵਾਸਤੇ ਖਰੀਦੋ, ਮੈਂ, ਖੁਸ਼ੀ ਲੱਭੋ, ਮੈਂ, ਖੁਸ਼ੀ ਤੁਹਾਡੇ ਅੰਦਰ ਬੇਟੇ। ਮੈਂ, ਇੱਕ ਉੱਥੇ ਬੈਠਾ, ਇੱਕ ਉੱਥੇ ਬੈਠਾ, ਮੈਂ, ਸਵਾਦ ਨਹੀਂ। ਮੈਂ, ਜਿੰਨਾ ਦੇਰ ਤੁਸੀਂ ਇੱਕ ਦੂਜੇ ਦੇ ਨਜ਼ਦੀਕ ਨਾ ਹੋਗੇ ਤੇ ਨਜ਼ਦੀਕੀਆਂ ਨਹੀਂ ਵਧਣੀਆਂ। ਹੁਣ ਆਪਾਂ ਨਜ਼ਦੀਕ ਬੈਠੇ ਹਾਂ ਤੇ ਗੱਲਾਂ ਕੀਤੀਆਂ ਨੇ ਤੇ ਉਮੀਦ ਕੀਤੀ ਜਾ ਸਕਦੀ ਇਹ ਨਜ਼ਦੀਕੀਆਂ ਸਾਡੀਆਂ ਬੜੀ ਦੂਰ ਤੱਕ ਜਾਣਗੀਆਂ ਤੇ ਨਜ਼ਦੀਕੀਆਂ ਹੀ ਰਹਿਣਗੀਆਂ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਅੱਜ ਦੀ ਇਹ ਵੀਡੀਓ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਬਹੁਤ ਵਧੀਆ ਲੱਗੇਗੀ। ਮੇਰੀ ਜਦੋਂ ਮੁਲਾਕਾਤ ਹੋਈ ਸੀ ਭਾਈ ਸਾਹਿਬ ਦੇ ਨਾਲ, ਅਸੀਂ ਇੱਕ ਦੁਕਾਨ ਤੇ ਮੁਲਾਕਾਤ ਕੀਤੀ ਤੇ ਕਿ ਇੱਦਾਂ ਦੀ ਜਿਹੜੀ ਸ਼ਖਸੀਅਤ ਹੁੰਦੀ ਹੈ, ਉਹ ਇੱਕ ਦੋ ਲਫ਼ਜ਼ਾਂ ਦੇ ਵਿੱਚ ਹੀ ਦੂਜੇ ਦੇ ਉੱਤੇ ਆਪਣਾ ਪ੍ਰਭਾਵ ਪਾ ਲੈਂਦੀ ਹੈ। ਸੋ ਇਹੀ ਕਮਾਲ ਹੁੰਦਾ ਕਮਿਊਨੀਕੇਸ਼ਨ ਸਕਿੱਲ ਦਾ, ਇੱਕ ਚੰਗੇ ਸੁਭਾਅ ਦਾ। ਜਦੋਂ ਤੁਸੀਂ ਅੰਦਰੋਂ ਵੀ ਖੁਸ਼ ਹੈਗੇ ਹੋ ਤਾਂ ਤੁਸੀਂ ਆਪਣੀ ਖੁਸ਼ਬੂ ਬਾਹਰ ਵੀ ਵੰਡਦੇ ਹੋ। ਸੋ ਭਾਈ ਸਾਹਿਬ ਦੇ ਨਾਲ ਇੱਕ ਇੰਟਰਵਿਊ ਦੇ ਵਿੱਚ ਸਾਰੀਆਂ ਗੱਲਾਂ ਤਾਂ ਨਹੀਂ ਹੋ ਸਕਦੀਆਂ, ਕਿਉਂਕਿ ਇਸ ਤਰੀਕੇ ਦੀ ਜਿਹੜੀ ਸ਼ਖਸੀਅਤ ਹੁੰਦੀ ਹੈ, ਉਹਨਾਂ ਕੋਲ ਖਜ਼ਾਨਾ ਬਹੁਤ ਵੱਡਾ ਹੁੰਦਾ, ਜ਼ਿੰਦਗੀ ਦਾ ਤਜਰਬਾ ਬਹੁਤ ਵੱਡਾ ਹੁੰਦਾ। ਇਸ ਇੰਟਰਵਿਊ ਨੂੰ ਇੱਥੇ ਹੀ ਅਸੀਂ ਸਮਾਪਤ ਕਰਦੇ ਹਾਂ। ਦੁਬਾਰਾ ਫੇਰ ਇਹਨਾਂ ਤੋਂ ਟਾਈਮ ਲੈ ਕੇ ਇੱਕ ਵਧੀਆ ਮਾਹੌਲ ਦੇ ਵਿੱਚ ਇੰਟਰਵਿਊ ਦੁਬਾਰਾ ਕਰਾਂਗੇ ਤੇ ਤੁਹਾਡੇ ਤੱਕ ਵਧੀਆ ਵਧੀਆ ਗੱਲਾਂ, ਕੰਮ ਦੀਆਂ ਗੱਲਾਂ, ਜਿਹੜੀ ਤੁਹਾਡੀ ਜ਼ਿੰਦਗੀ ਨੂੰ ਖੂਬਸੂਰਤ ਬਣਾ ਦੇਣਗੀਆਂ, ਉਹ ਲੈ ਕੇ ਆਵਾਂਗੇ ਜੀ। ਫਿਲਹਾਲ ਲਈ ਦਿਓ ਇਜਾਜ਼ਤ ਤੇ ਸਰ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।